ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੇਖਿਆ ਜਾ ਸਕਦਾ ਹੈ ਕਿ ਕਾਂਗਰਸ ਦੇ ਵੱਲੋਂ ਇੱਕ ਹੋਰ LIST ਜਾਰੀ ਕਰ ਦਿੱਤੀ ਗਈ ਹੈ ਤੇ ਇਸ LIST ਦੇ ਵਿੱਚ ਇੱਕ ਵਾਰ ਫਿਰ ਤੋਂ RAHUL GANDHI ਦਾ ਨਾਂ ਸਾਹਮਣੇ ਆ ਰਿਹਾ ਹੈ। RAHUL GANDHI ਨਾਮਜ਼ਦਗੀ ਦੇ ਲਈ ਰਾਏਬਰੇਲੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਤੇ ਰਾਬਰਟ ਵਾਡਰਾ ਵੀ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਮੌਜੂਦ ਨੇ। ਕਾਂਗਰਸ ਨੇ ਅਮੇਠੀ ਤੋਂ ਕਿਸ਼ੋਰੀ ਲਾਲ ਸ਼ਰਮਾ ਨੂੰ ਉਤਾਰਿਆ। ਤਾਂ ਤੁਸੀਂ ਇਹ LIST ਜਿਹੜੀ ਹੈ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਦੱਸ ਦਈਏ ਕਿ RAHUL GANDHI ਨਾਮਜ਼ਦਗੀ ਦੇ ਲਈ ਰਾਏਬਰੇਲੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ RAHUL GANDHI Wayanad ਤੋਂ ਵੀ ਚੋਣ ਲੜਨ ਜਾ ਰਹੇ ਨੇ। ਉਹਨਾਂ ਦੇ ਨਾਲ ਮਾਂ ਸੋਨੀਆ ਗਾਂਧੀ, ਇਸ ਦੇ ਨਾਲ ਹੀ ਉਹਨਾਂ ਦੀ ਭੈਣ ਪ੍ਰਿਯੰਕਾ ਗਾਂਧੀ ਤੇ ਜੀਜਾ ਰਾਬਰਟ ਵਾਡਰਾ ਵੀ ਜਿਹੜੇ ਨੇ ਉਹ ਵੀ ਮੌਜੂਦ ਦੇਖੇ ਜਾ ਸਕਦੇ ਨੇ। ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਵੀ ਦੇਖਿਆ ਜਾ ਸਕਦਾ ਹੈ ਕਿ RAHUL GANDHI ਦੇ ਨਾਲ ਹੀ ਨੇ। ਕਾਂਗਰਸ ਦੇ ਅਧਿਅਕਸ਼ ਮੱਲਿਕਾ ਅਰਜੁਨ ਖੜਗੇ ਵੀ ਥੋੜੀ ਹੀ ਦੇਰ ਦੇ ਵਿੱਚ ਰਾਏਬਰੇਲੀ ਪਹੁੰਚਣ ਵਾਲੇ ਨੇ ਤੇ ਰਾਹੁਲ ਕਰੀਬ ਸਾਢੇ ਬਾਰਾਂ ਵਜੇ ਨਾਮਜ਼ਦਗੀ ਭਰਨਗੇ ਤੇ ਅੱਜ ਸ਼ੁੱਕਰਵਾਰ ਨੂੰ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ। ਕਾਂਗਰਸ ਨੇ ਅੱਜ ਸਵੇਰੇ ਹੀ ਰਾਏਬਰੇਲੀ ਤੋਂ ਰਾਹੁਲ ਦੇ ਨਾਂ ਦਾ ਐਲਾਨ ਕੀਤਾ। ਉੱਥੇ ਹੀ ਅਮੇਠੀ ਸੀਟ ਤੋਂ ਦੇਖਿਆ ਜਾ ਸਕਦਾ ਹੈ ਕਿ ਕਿਸ਼ੋਰੀ ਲਾਲ ਸ਼ਰਮਾ ਨੂੰ ਉਤਾਰਿਆ ਗਿਆ। ਉੱਥੇ ਹੀ ਸੋਨੀਆ ਗਾਂਧੀ ਦੇ ਕਾਫੀ ਜ਼ਿਆਦਾ ਭਰੋਸੇਮੰਦ ਦੱਸੇ ਜਾਂਦੇ ਨੇ। ਭਾਜਪਾ ਨੇ ਰਾਏਬਰੇਲੀ ਤੋਂ ਯੋਗੀ ਸਰਕਾਰ ਦੇ ਵਿੱਚ ਮੰਤਰੀ ਦਿਨੇਸ਼ ਪ੍ਰਤਾਪ ਸਿੰਘ ਨੂੰ ਟਿਕਟ ਦਿੱਤੀ ਹੈ ਤੇ ਜਦਕਿ ਅਮੇਠੀ ਤੋਂ ਸਮ੍ਰਿਤੀ ਇਰਾਨੀ ਲੜ ਰਹੇ ਨੇ। ਪਹਿਲੇ ਕਾਂਗਰਸ ਨੇਤਾਵਾਂ ਨੇ ਰਾਹੁਲ ਨੂੰ ਅਮੇਠੀ ਤੇ ਪ੍ਰਿਯੰਕਾ ਨੂੰ ਰਾਏਬਰੇਲੀ ਤੋਂ ਲੜਵਾਉਣ ਦੀ ਗੱਲ ਕੀਤੀ ਸੀ। ਅਮੇਠੀ ਸੀਟ ਦੇ ਉੱਪਰ ਦੇਖਿਆ ਜਾ ਸਕਦਾ ਕਿ ਅੱਜ ਨਾਮਾਂਕਣ ਭਰਨ ਦਾ ਆਖਰੀ ਦਿਨ ਹੈ, ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ ਤੇ ਦੇਖਿਆ ਜਾ ਸਕਦਾ ਕਿ RAHUL GANDHI ਜਿਹੜੇ ਨੇ ਇੱਥੇ ਨਾਮਜ਼ਦਗੀ ਭਰਨ ਦੇ ਲਈ ਪਹੁੰਚ ਚੁੱਕੇ ਨੇ। ਆਖਰੀ ਸਮੇਂ ਤੱਕ ਕੈਲਕੂਲੇਸ਼ਨ ਕਰਨ ਤੋਂ ਬਾਅਦ ਕਾਂਗਰਸ ਨੇ ਅਮੇਠੀ ਤੇ ਰਾਏਬਰੇਲੀ ਤੋਂ ਸਸਪੈਂਸ ਖਤਮ ਕਰ ਦਿੱਤਾ। RAHUL GANDHI ਆਪਣੀ ਟ੍ਰੈਡੀਸ਼ਨਲ ਸੀਟ ਅਮੇਠੀ ਤੋਂ ਚੋਣ ਨਹੀਂ ਲੜਨਗੇ। ਪਾਰਟੀ ਨੇ ਉਹਨਾਂ ਨੂੰ ਰਾਏਬਰੇਲੀ ਤੋਂ ਉਤਾਰਿਆ ਹੈ, ਜਿੱਥੇ ਸੋਨੀਆ ਗਾਂਧੀ ਚੋਣ ਲੜਦੇ ਰਹੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਅਮੇਠੀ ਸੀਟ ਤੇ ਸਮ੍ਰਿਤੀ ਇਰਾਨੀ ਨੇ RAHUL GANDHI ਨੂੰ ਲਗਭਗ ਪਚਵੰਜਾ ਹਜ਼ਾਰ ਵੋਟਾਂ ਤੋਂ ਹਰਾਇਆ ਸੀ, ਜਦਕਿ ਰਾਏਬਰੇਲੀ ਸੀਟ ਤੇ ਸੋਨੀਆ ਗਾਂਧੀ ਲਗਭਗ ਇੱਕ ਦਸ਼ਮਲਵ ਸੱਤ ਲੱਖ ਵੋਟਾਂ ਤੋਂ ਜਿੱਤੇ ਸੀ। ਤਾਂ ਹੁਣ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਕਿ ਕਾਂਗਰਸ ਦੇ ਵੱਲੋਂ ਇੱਕ ਹੋਰ LIST ਜਾਰੀ ਕਰ ਦਿੱਤੀ ਗਈ ਹੈ, ਜਿੱਥੇ RAHUL GANDHI Raebareli ਤੋਂ ਚੋਣ ਲੜਨ।